Hyderabad ਵਿੱਚ ਬਹੁਤ ਵੱਡਾ ਪ੍ਰੋਟੈਸਟ ਚੱਲ ਰਿਹਾ ਹੈ। ਇਹ ਪ੍ਰੋਟੈਸਟ ਫੋਰੈਸਟ, ਜੰਗਲ ਨੂੰ ਲੈ ਕੇ ਹੈ। ਹੈਦਰਾਬਾਦ ਵਿੱਚ ਜੰਗਲ ਕੱਟੇ ਜਾ ਰਹੇ ਨੇ। ਇਸ ਨੂੰ ਲੈ ਕੇ ਬਹੁਤ ਸਾਰੇ ਲੋਕ, ਖਾਸ ਤੌਰ ਤੇ ਸਟੂਡੈਂਟ, ਇਸ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ। ਇਹ ਕੀ ਹੈ ਪੂਰਾ ਮਾਮਲਾ, ਅੱਜ ਆਪਾਂ ਇਸ ਵੀਡੀਓ 'ਚ ਜਾਣਾਂਗੇ। ਤਾਂ ਦੋਸਤੋ, ਇਹ ਪ੍ਰੋਟੈਸਟ ਹੈਦਰਾਬਾਦ ਯੂਨੀਵਰਸਿਟੀ, ਜੋ ਹੈਦਰਾਬਾਦ ਵਿੱਚ ਸਥਿਤ ਹੈ, ਉਸ ਵਿੱਚ ਚੱਲ ਰਿਹਾ ਹੈ। ਇਹ ਯੂਨੀਵਰਸਿਟੀ ਹੈਦਰਾਬਾਦ ਦੇ ਗਚੀਬੌਲੀ ਜਗ੍ਹਾ ਉੱਪਰ ਸਥਿਤ ਹੈ। ਇਸ ਯੂਨੀਵਰਸਿਟੀ ਦੇ ਆਸ-ਪਾਸ ਲਗਭਗ 400 ਏਕੜ ਜ਼ਮੀਨ ਵਿੱਚ ਜੰਗਲ ਫੈਲਿਆ ਹੋਇਆ ਹੈ, ਜਿਸ ਵਿੱਚ ਬਹੁਤ ਸਾਰੇ ਜੰਗਲੀ ਜਾਨਵਰ ਰਹਿੰਦੇ ਹਨ। ਪਰ ਇਸ ਜੰਗਲ ਨੂੰ ਕੱਟ ਕੇ ਹੈਦਰਾਬਾਦ ਸਰਕਾਰ ਇਸ ਵਿੱਚ IT park ਬਣਾਉਣਾ ਚਾਹੁੰਦੀ ਹੈ। ਇਹ ਜਗ੍ਹਾ ਦੀ ਗੱਲ ਕਰੀਏ ਤਾਂ ਹੁਣ ਇਹ ਜਗ੍ਹਾ ਹੈਦਰਾਬਾਦ ਸਰਕਾਰ ਨੂੰ ਮਿਲ ਚੁੱਕੀ ਹੈ, ਕਿਉਂਕਿ ਹੈਦਰਾਬਾਦ ਹਾਈ ਕੋਰਟ ਵਿੱਚ ਇਸ ਨੂੰ ਲੈ ਕੇ ਇੱਕ ਕੇਸ ਚੱਲ ਰਿਹਾ ਸੀ, ਜਿਸ ਵਿੱਚ ਹੈਦਰਾਬਾਦ ਯੂਨੀਵਰਸਿਟੀ ਇਸ ਉੱਪਰ ਦਾਅਵਾ ਕਰਦੀ ਸੀ ਕਿ ਇਹ ਜਗ੍ਹਾ ਹੈਦਰਾਬਾਦ ਯੂਨੀਵਰਸਿਟੀ ਦੀ ਹੈ। ਪਰ ਪਿਛਲੇ ਦਿਨ 2 ਅਪ੍ਰੈਲ 2025 ਨੂੰ ਹੈਦਰਾਬਾਦ ਹਾਈ ਕੋਰਟ ਨੇ ਇਸ ਉੱਪਰ ਫਾਈਨਲ ਡਿਸੀਜਨ ਦਿੱਤਾ ਅਤੇ ਇਹ ਜਗ੍ਹਾ ਹੈਦਰਾਬਾਦ ਸਰਕਾਰ ਨੂੰ ਦੇ ਦਿੱਤੀ। ਇਸ ਜਗ੍ਹਾ ਉੱਪਰ ਦਾਅਵਾ ਇਸ ਲਈ ਯੂਨੀਵਰਸਿਟੀ ਕਰਦੀ ਸੀ ਕਿਉਂਕਿ ਜਦੋਂ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ 1974 ਵਿੱਚ, ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਸਾਰੀ ਜਗ੍ਹਾ ਹੈਦਰਾਬਾਦ ਯੂਨੀਵਰਸਿਟੀ ਨੂੰ ਦੇ ਦਿੱਤੀ ਸੀ। ਫਿਰ ਬਾਅਦ ਵਿੱਚ ਸਾਲ 2006 ਵਿੱਚ ਇਸ ਜਗ੍ਹਾ ਨੂੰ ਹੈਦਰਾਬਾਦ ਸਰਕਾਰ ਨੇ ਵਾਪਸ ਲੈ ਲਿਆ। ਹੁਣ ਹਾਈ ਕੋਰਟ ਤੋਂ ਫੈਸਲਾ ਆਉਣ ਤੋਂ ਬਾਅਦ ਹੈਦਰਾਬਾਦ ਸਰਕਾਰ ਇਸ ਉੱਪਰ ਆਪਣਾ ਕੰਮ ਸ਼ੁਰੂ ਕਰਨ ਲੱਗੀ। ਇਹ ਫੈਸਲਾ 2 ਅਪ੍ਰੈਲ 2025 ਨੂੰ ਆਇਆ ਸੀ ਤੇ ਉਸੇ ਰਾਤ ਹੀ ਹੈਦਰਾਬਾਦ ਸਰਕਾਰ ਨੇ ਇਸ ਜੰਗਲ ਨੂੰ ਕੱਟਣ ਦਾ ਕੰਮ ਸ਼ੁਰੂ ਕਰ ਦਿੱਤਾ। ਇਹ ਇਸ ਲਈ ਕਿਉਂਕਿ ਇਸ ਨੂੰ ਲੈ ਕੇ ਸਟੂਡੈਂਟ ਬਹੁਤ ਜ਼ਿਆਦਾ ਪ੍ਰੋਟੈਸਟ ਕਰ ਰਹੇ ਸਨ ਅਤੇ ਇਸ ਜੰਗਲ ਨੂੰ ਕੱਟਣ ਦਾ ਵਿਰੋਧ ਕਰ ਰਹੇ ਸਨ। ਇਸ ਲਈ ਹੈਦਰਾਬਾਦ ਸਰਕਾਰ ਨੇ ਇਸ ਜੰਗਲ ਨੂੰ ਕੱਟਣ ਦਾ ਸਮਾਂ ਰਾਤ ਦਾ ਹੀ ਤੈਅ ਕਰ ਲਿਆ ਤੇ ਉਸੇ ਰਾਤ ਹੀ ਇਸ ਜੰਗਲ ਵਿੱਚ ਜੇਸੀਬੀਆਂ ਲਿਆ ਕੇ ਇਸ ਨੂੰ ਕੱਟਣਾ ਸ਼ੁਰੂ ਕਰ ਦਿੱਤਾ, ਤਾਂ ਜੋ ਇਸ ਨੂੰ ਸਟੂਡੈਂਟਸ ਰੋਕ ਨਾ ਸਕਣ। ਜਦੋਂ ਰਾਤ ਨੂੰ ਜੰਗਲ ਕੱਟਣਾ ਸ਼ੁਰੂ ਹੋਇਆ ਤਾਂ ਇਸ ਵਿੱਚ ਬੈਠੇ ਜਾਨਵਰ, ਪੰਛੀਆਂ ਨੂੰ ਤਕਲੀਫ ਹੋਈ ਤਾਂ ਉਹਨਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਸ ਵੀਡੀਓ ਵਿੱਚ ਤੁਸੀਂ ਮੋਰਾਂ ਦੀ ਆਵਾਜ਼ ਸੁਣ ਸਕਦੇ ਹੋ ਕਿ ਉਹ ਕਿਵੇਂ ਚੀਕ ਰਹੇ ਨੇ। ਇਹਨਾਂ ਆਵਾਜ਼ਾਂ ਨੂੰ ਸੁਣ ਕੇ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਇਹ ਪਤਾ ਲੱਗ ਗਿਆ ਅਤੇ ਰਾਤੋਂ ਰਾਤ ਇਹ ਗੱਲ ਪੂਰੀ ਯੂਨੀਵਰਸਿਟੀ ਵਿੱਚ ਫੈਲ ਗਈ, ਜਿਸ ਤੋਂ ਬਾਅਦ ਅਗਲੀ ਸਵੇਰ ਇੱਥੇ ਸਟੂਡੈਂਟ ਆ ਕੇ ਪ੍ਰੋਟੈਸਟ ਕਰਨ ਲੱਗੇ ਅਤੇ ਇਸ ਜੰਗਲ ਨੂੰ ਕੱਟਣ ਦਾ ਵਿਰੋਧ ਕਰਨ ਲੱਗੇ। ਇਸ ਜੰਗਲ ਨੂੰ ਇਹ ਸਟੂਡੈਂਟਸ ਇਸ ਲਈ ਕੱਟਣ ਨਹੀਂ ਦੇਣਾ ਚਾਹੁੰਦੇ ਕਿਉਂਕਿ ਇਸ ਜੰਗਲ ਵਿੱਚ ਬਹੁਤ ਸਾਰੇ ਕੁਦਰਤੀ ਪਾਣੀ ਦੇ ਸਰੋਤ ਹਨ ਅਤੇ ਬਹੁਤ ਸਾਰੇ ਜਾਨਵਰ, ਇਸ ਲਈ ਇਹ ਸਟੂਡੈਂਟਸ ਇਸ ਜੰਗਲ ਨੂੰ ਕੱਟਣ ਨਹੀਂ ਦੇਣਾ ਚਾਹੁੰਦੇ। ਪਰ ਇਸ ਨੂੰ ਲੈ ਕੇ ਹੈਦਰਾਬਾਦ ਦੇ ਸੀਐਮ ਰੇਵੰਤ ਰੈਡੀ ਦਾ ਕਹਿਣਾ ਸੀ ਕਿ ਇਸ ਵਿੱਚ ਕੋਈ ਜਾਨਵਰ ਨਹੀਂ ਹੈ, ਇਸ ਨੂੰ ਐਵੇਂ ਹੀ ਪੋਲੀਟੀਕਲ ਮੁੱਦਾ ਬਣਾਇਆ ਜਾ ਰਿਹਾ ਹੈ।
జింకలు, పులులు, సింహాలన్నీ ఆడనే ఉన్నాయి అన్నట్టు. జింకలు, పులులు, సింహాలు లేవు అధ్యక్ష. ఆ చుట్టుముట్టుతో కొన్ని గుంటనక్కలు చేరి ఇట్లా వ్యవహరిస్తున్నాయి అధ్యక్ష.
ਪਰ ਜਦੋਂ ਇਸ ਜੰਗਲ ਨੂੰ ਕੱਟਿਆ ਗਿਆ ਅਤੇ ਇਸ ਜੰਗਲ ਨੂੰ ਅੱਗ ਲਾਈ ਗਈ ਤਾਂ ਇਸ ਵਿੱਚੋਂ ਬਹੁਤ ਸਾਰੇ ਜਾਨਵਰ ਬਾਹਰ ਆਏ ਅਤੇ ਬਹੁਤ ਸਾਰੇ ਜਾਨਵਰ ਅੰਦਰ ਸੜ ਗਏ।
ਇਸ ਜੰਗਲ ਵਿੱਚ ਹਾਥੀ, ਹਿਰਨ ਅਤੇ ਕਈ ਹੋਰ ਪ੍ਰਕਾਰ ਦੇ ਜਾਨਵਰ ਰਹਿੰਦੇ ਸਨ ਅਤੇ ਹੈਦਰਾਬਾਦ ਵਿੱਚ ਬਹੁਤ ਸਾਰਾ ਪ੍ਰਦੂਸ਼ਣ ਹੈ। ਇਸ ਪ੍ਰਦੂਸ਼ਣ ਨੂੰ ਵੀ ਘੱਟ ਕਰਨ ਦਾ ਕੰਮ ਇਹ ਜੰਗਲ ਕਰਦਾ ਹੈ। ਇਸ ਲਈ ਇਹ ਸਾਰੇ ਸਟੂਡੈਂਟਸ ਇਸ ਜੰਗਲ ਨੂੰ ਕੱਟਣ ਨਹੀਂ ਦੇਣਾ ਚਾਹੁੰਦੇ ਸਨ, ਇਸ ਲਈ ਇਹ ਪ੍ਰੋਟੈਸਟ ਕਰ ਰਹੇ ਸਨ। ਪਰ ਇਸ ਕੰਮ ਨੂੰ ਸਟੇਟ ਦੀ ਸਰਕਾਰ ਕਰ ਰਹੀ ਸੀ, ਇਸ ਲਈ ਇਸ ਨੂੰ ਰੋਕਣਾ ਬਹੁਤ ਮੁਸ਼ਕਿਲ ਸੀ। ਇਸ ਲਈ ਸਟੂਡੈਂਟਸ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇਸ ਜੰਗਲ ਨੂੰ ਨਾ ਕੱਟਿਆ ਜਾਵੇ। ਫਿਰ ਜਦੋਂ ਇਹ ਮੁੱਦਾ ਸੋਸ਼ਲ ਮੀਡੀਆ ਤੇ ਆਇਆ ਤਾਂ ਇਸ ਨੂੰ ਪਬਲਿਕ ਦਾ ਸਪੋਰਟ ਬਹੁਤ ਜ਼ਿਆਦਾ ਮਿਲਿਆ। ਫਿਰ ਇਸ ਵਿੱਚ ਸੁਪਰੀਮ ਕੋਰਟ ਨੇ ਐਕਸ਼ਨ ਲਿਆ, ਜੋ ਕਿ ਬਿਨਾਂ ਕਿਸੇ ਦੀ ਪਾਰਟੀਸ਼ਨ ਤੋਂ, ਜਿਸ ਤੋਂ ਬਾਅਦ ਇਸ ਉੱਪਰ ਰੋਕ ਲਾਈ ਗਈ, ਜਿਸ ਕਾਰਨ ਇਹ ਪ੍ਰੋਟੈਸਟ ਕਾਮਯਾਬ ਹੋ ਸਕਿਆ। ਤਾਂ ਇਸ ਤਰ੍ਹਾਂ ਜਨਤਾ ਦੇ ਸਪੋਰਟ ਨਾਲ ਇਹ ਪ੍ਰੋਜੈਕਟ ਰੋਕਿਆ ਜਾ ਸਕਿਆ। ਇਸ ਲਈ ਜਦੋਂ ਵੀ ਤੁਸੀਂ ਸੋਸ਼ਲ ਮੀਡੀਆ ਉੱਪਰ ਕੋਈ ਅਜਿਹਾ ਪ੍ਰੋਟੈਸਟ ਵੇਖੋ ਜੋ ਕਿਸੇ ਚੰਗੇ ਕੰਮ ਲਈ ਹੋਵੇ, ਉਸ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਤਾਂ ਦੋਸਤੋ, ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।